ਅੱਜ ਦੇ ਸਮਾਜ ਵਿੱਚ ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਜਿੰਨਾ ਆਪਾਂ ਲੜਕਿਆਂ ਦੀ ਲੋਹੜੀ ਖੁਸ਼ੀ ਨਾਲ ਮਨਾਉਂਦੇ ਹਾਂ, ਓਨਾ ਹੀ ਆਪਾਂ ਨੂੰ ਧੀਆਂ ਦੀ ਲੋਹੜੀ ਵੀ ਖੁਸ਼ੀ ਨਾਲ ਮਨਾਉਣੀ ਚਾਹੀਦੀ ਹੈ। ਅਗਰ ਆਪਾਂ ਧੀਆਂ ਨੂੰ ਪਿਆਰ ਕਰਾਂਗੇ, ਇਹਨਾਂ ਦੀ ਖੁਸ਼ੀ ਨਾਲ ਲੋਹੜੀ ਮਨਾਵਾਂਗੇ, ਇਹ ਧੀਆਂ ਤੋਂ ਹੀ ਜਿਹੜੀ ਵੰਸ਼ ਆ, ਉਹ ਅੱਗੇ ਵਧਣੀ ਹੈ। ਮੈਂ ਧੀਆਂ ਦੀ ਲੋਹੜੀ ਵਾਸਤੇ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਭ ਨੂੰ ਮਨਾਉਣੀ ਚਾਹੀਦੀ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਭ ਨੂੰ ਮਨਾਉਣੀ ਚਾਹੀਦੀ। ਮੁੰਡਿਆਂ ਤੋਂ ਵੱਧ ਪਿਆਰ ਧੀਆਂ ਲੈਂਦੀਆਂ ਨੇ, ਮੁੰਡਿਆਂ ਤੋਂ ਵੱਧ ਪਿਆਰ ਧੀਆਂ ਲੈਂਦੀਆਂ ਨੇ, ਧੀ ਮਾਪਿਆਂ ਦੀ ਸੁੱਖ ਸਦਾ ਮੰਗਦੀ। ਮੁੰਡਿਆਂ ਤੋਂ ਵੱਧ ਪਿਆਰ ਧੀਆਂ ਲੈਂਦੀਆਂ ਨੇ, ਧੀ ਮਾਪਿਆਂ ਦੀ ਸੁੱਖ ਸਦਾ ਮੰਗਦੀ। ਬਾਬਲ ਦੇ ਵਿਹੜੇ ਦੇ ਫੁੱਲ ਹੁੰਦੀਆਂ ਨੇ, ਬਾਬਲ ਦੇ ਵਿਹੜੇ ਦਾ ਫੁੱਲ ਹੁੰਦੀਆਂ ਨੇ, ਟਾਹਣੀ ਫੁੱਲਾਂ ਨਾਲੋਂ ਕਦੇ ਨਹੀਂ ਹਟਾਉਣੀ ਚਾਹੀਦੀ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਭ ਨੂੰ ਮਨਾਉਣੀ ਚਾਹੀਦੀ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਾਰਿਆਂ ਨੂੰ ਮਨਾਉਣੀ ਚਾਹੀਦੀ। ਬਾਬਲ ਦਾ ਰਾਹ ਸਦਾ ਧੀ ਰਹੇ ਤੱਕਦੀ, ਬਾਬਲ ਦਾ ਰਾਹ ਸਦਾ ਧੀ ਰਹੇ ਤੱਕਦੀ, ਮੇਰਾ ਵੀਰ ਵੀ ਮਿਲਣ ਮੈਨੂੰ ਆਊਗਾ, ਮੇਰਾ ਵੀਰ ਵੀ ਮਿਲਣ ਮੈਨੂੰ ਆਊਗਾ। ਭੈਣ ਤੇ ਭਰਾ ਦਾ ਪਿਆਰ ਹੁੰਦਾ ਵੱਖਰਾ, ਭੈਣ ਤੇ ਭਰਾ ਦਾ ਪਿਆਰ ਹੁੰਦਾ ਵੱਖਰਾ, ਖੁਸ਼ੀ ਸਾਰਿਆਂ ਨੂੰ ਇਹੋ ਜਿਹੀ ਮਨਾਉਣੀ ਚਾਹੀਦੀ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਭ ਨੂੰ ਮਨਾਉਣੀ ਚਾਹੀਦੀ। ਮੇਰੇ ਪੇਕਿਆਂ ਦੇ ਘਰ ਸਦਾ ਖੁਸ਼ੀਆਂ 'ਚ ਰਹੇ, ਮੇਰਾ ਪੇਕਿਆਂ ਦਾ ਘਰ ਸਦਾ ਖੁਸ਼ੀਆਂ 'ਚ ਰਹੇ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀ। ਮੇਰੇ ਪੇਕਿਆਂ ਦਾ ਘਰ ਸਦਾ ਖੁਸ਼ੀਆਂ 'ਚ ਰਹੇ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀ।
ਵਿਹੜੇ ਬਾਬਲ ਦਾ ਫੁੱਲ ਸਦਾ ਖਿੜਦੇ ਰਹਿਣ, ਵਿਹੜੇ ਬਾਬਲ ਦੇ ਫੁੱਲ ਸਦਾ ਖਿੜਦੇ ਰਹਿਣ। ਫੁਲਵਾੜੀ ਫੁੱਲਾਂ ਵਿੱਚੋਂ ਫੁੱਲ ਨਹੀਂ ਮੁਰਝਾਉਣਾ ਚਾਹੀਦਾ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਭ ਨੂੰ ਮਨਾਉਣੀ ਚਾਹੀਦੀ। ਪਹੇੜੀ ਵਾਲਾ ਵੀਰ ਮੇਰਾ ਖੁਸ਼ੀ ਖੁਸ਼ੀ ਰਹੇ, ਪਹੇੜੀ ਵਾਲਾ ਵੀਰ ਮੇਰਾ ਖੁਸ਼ੀ ਖੁਸ਼ੀ ਰਹੇ, ਰਹਾ ਰੱਬ ਅੱਗੇ ਅਰਜ਼ਾਂ ਗੁਜ਼ਾਰਦੀ। ਪਹੇੜੀ ਵਾਲਾ ਵੀਰ ਮੇਰਾ ਖੁਸ਼ੀ ਖੁਸ਼ੀ ਰਹੇ, ਰਹਾ ਰੱਬ ਅੱਗੇ ਅਰਜ਼ਾਂ ਗੁਜ਼ਾਰਦੀ। ਲਾਡੀ ਬੱਲੀ ਰਹਿੰਦੇ ਸਦੇ ਭਾਈਆਂ ਵਾਂਗੂ ਦੋਨੇ, ਲਾਡੀ ਬੱਲੀ ਰਹਿੰਦੇ ਸਦੇ ਭਾਈਆਂ ਵਾਂਗੂ ਦੋਨੇ, ਖੁਸ਼ੀ ਮਾਪਿਆਂ ਦੇ ਪੱਲੇ ਹੀ ਮਨਾਉਣੀ ਚਾਹੀਦੀ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਭ ਨੂੰ ਮਨਾਉਣੀ ਚਾਹੀਦੀ। ਪੁੱਤਾਂ ਦੀਆਂ ਲੋਹੜੀਆਂ ਤਾਂ ਸਾਰੇ ਵੰਡਦੇ ਨੇ, ਲੋਹੜੀ ਧੀਆਂ ਦੀ ਵੀ ਸਭ ਨੂੰ ਮਨਾਉਣੀ ਚਾਹੀਦੀ। ਧੰਨਵਾਦ।